ਕਦੇ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਹੈ, ਕਦੇ ਕਹਿੰਦਾ ਮੈਂ ਮਾਸਟਰ ਦਾ ਪੁੱਤ ਹੈ। ਜਿਹੜਾ ਵੀ ਪੁੱਤ ਬਣਦਾ ਉਹਨੂੰ ਮਾਰਦਾ।
ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਆਪ ਕਿਸਾਨ ਆ।
ਵੀਰ ਜੀ, ਇਹ ਜਿਹੜੀ ਵੀ ਪਾਰਟੀ ਜਿਹੜੀ ਵੀ ਖਿੱਤੇ ਨਾਲ ਆਪਣਾ ਸੰਬੰਧ ਦੱਸਦਾ ਉਹਨੂੰ ਚੰਗੀ ਤਰ੍ਹਾਂ ਕੁੱਟਦਾ। ਉਹ ਇਹ ਦੋਗਲਾ ਪੁੱਤ ਬਣਿਆ ਹੋਇਆ ਅੱਜ ਪੰਜਾਬ ਦਾ। ਜੇ ਹਜੇ ਵੀ ਨਹੀਂ ਸਮਝ ਆਈ ਤਾਂ 27 ਚ ਸਮਝਾ ਦਿਓ। ਜਿਹੜੀ ਇਹ ਚੌਕਾਂ ਪਰ ਤੇ ਭਿਖਾਰੀ ਚੁੱਕ ਰਹੀ ਹੈ ਸਰਕਾਰ, ਪੰਜਾਬ 'ਚ ਭਿਖਾਰੀ ਖਤਮ ਕਰ ਰਹੀ ਹੈ, ਉੱਥੇ ਲੱਖਾਂ ਕਿਸਾਨਾਂ ਨੂੰ ਭਿਖਾਰੀ ਬਣਾ ਰਹੀ ਹੈ। ਕੀ ਇਹ ਲੱਖਾਂ ਕਿਸਾਨਾਂ ਨੂੰ 15 ਕਿਲੋ ਕਣਕ ਲੈਣ ਜੋਗਾ ਛੱਡੂਗੀ ਸਰਕਾਰ? ਲੰਡੂ ਦੱਸਦੇ ਆ, ਜੇ ਇਹ ਲੰਡੂ ਹੈ ਤਾਂ ਇਹਨਾਂ ਲੰਡੂਆਂ ਦੀ ਉਹ ਗੱਲ ਸੁਣ ਲਓ। ਅਸੀਂ ਲੰਡੂ ਵੀ, ਅਸੀਂ ਕਦੇ ਵੀ ਕਹਣ ਨੂੰ ਤਿਆਰ ਆ ਆਪਣੇ ਆਪ ਨੂੰ। ਸਾਡੀ ਸੁਣ ਤਾਂ ਲਓ, ਅਸੀਂ ਤੁਹਾਨੂੰ ਵੋਟਾਂ ਪਾ ਕੇ ਭੇਜਿਆ, ਮਤੇ ਪਾ ਕੇ ਦਿੱਤੇ, 80% ਤੋਂ ਵੱਧ ਆਬਾਦੀ ਨੇ ਸਾਈਨ ਕਰਕੇ ਦਿੱਤੇ, ਬਾਕੀ ਸਭ ਦੇ ਸਾਈਨ ਕਰਕੇ ਮੁੱਖ ਮੰਤਰੀ ਨੂੰ ਭੇਜੇ। ਮੁੱਖ ਮੰਤਰੀ ਅੰਨਾ।
ਜ਼ਮੀਨ ਦੇਣੀ ਹੈ ਜੀ ਤੁਸੀਂ ਆਪਣੀ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਦੇਣੀ ਜ਼ਮੀਨ, ਇੱਕ ਇੰਚ ਵੀ ਨਹੀਂ ਦੇਣੀ।
ਜੇ ਕਰੋੜਾਂ ਮਿਲਣ?
ਮੈਂ ਕਹਿੰਦਾ ਅਸੀਂ ਦੇਣੀ ਹੋਣੀ, ਮਾਂ ਨੂੰ ਕੋਈ ਵੇਚਦਾ ਹੁੰਦਾ?
ਸਰਕਾਰ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾਉਣਾ ਜੀ, ਇਹ ਸਾਡੇ ਕਦਮ ਰੰਗਲਾ ਪੰਜਾਬ ਬਣਾਉਣ ਵੱਲ ਆ।
ਇਹ ਰੰਗਲਾ ਪੰਜਾਬ ਬਣਾਉਣਾ ਨਹੀਂ, ਰੰਗਲੇ ਪੰਜਾਬ ਨੂੰ ਉਜਾੜਨ ਵਾਲੇ ਪਾਸੇ ਹੈ।
ਇਹ ਰੰਗਲਾ ਪੰਜਾਬ ਨਹੀਂ, ਇਹ ਲੰਗੜਾ ਪੰਜਾਬ ਬਣਾਉਣ ਤੇ ਤੁਰੇ ਵੇ ਆ। ਇਹਨਾਂ ਨੂੰ ਕੋਈ ਰਾਤ ਨੂੰ ਸੁਪਨਾ ਆ ਗਿਆ ਖਾਧੀ ਪੀਤੀ 'ਚ ਵੀ 5000 ਏਕੜ ਦੇ ਵਿੱਚ ਬਾਹਰ ਤੋਂ ਬੰਦੇ ਆ ਕੇ ਰੱਖਣੇ ਇਹਨਾਂ ਨੇ। ਕਿ ਪੰਜਾਬੀਆਂ ਕੋਲ ਤਾਂ ਮਕਾਨ ਹੈਗੇ ਉਰੇ, 20-20 ਸਾਲ ਹੋ ਗਏ ਕਲੋਨੀਆਂ ਕੱਟੀਆਂ ਨੂੰ, ਹਾਲੇ ਤੱਕ ਸਾਡੀਆਂ ਉਹੀ ਨਹੀਂ ਭਰੀਆਂ। ਜੇ ਸਨ ਸਿਟੀ ਦੇਖੋ 2000 ਸੰਨ ਚ ਕੱਟ ਹੋਈ ਵੀ 2025 ਹੋ ਗਿਆ, ਅੱਧ ਤੋਂ ਜ਼ਿਆਦਾ ਖਾਲੀ ਪਈ ਆ। ਗੋਬਿੰਦ ਵੈਲੀ ਸਾਰੀ ਖਾਲੀ ਪਈ ਆ, ਮਾਡਲ ਟਾਊਨ ਪਿਆ। ਜਿਹੜੇ ਬੰਦੇ ਨੇ ਰਿਹਾਇਸ਼ ਲੈਣੀ 15,000 ਰੁਪਏ ਗਜ ਉੱਤੇ ਪਿਆ, 30,000 ਰੁਪਏ ਗਜ ਨੂੰ ਕਿਹਨੇ ਆਣਾ ਜੀ?
ਸੰਯੁਕਤ ਕਿਸਾਨ ਮੋਰਚੇ ਨੇ ਸਰਬ ਪਾਰਟੀ ਮੀਟਿੰਗ ਸੱਦੀ, ਉੱਥੋਂ ਵੀ ਗਾਇਬ। ਇਹ ਕਹਿੰਦੇ ਅਸੀਂ ਇਹ ਪਾਲਿਸੀ ਲੈ ਕੇ ਆਵਾਂਗੇ।
ਇਹ ਜਿਹੜੀ ਪਾਲਿਸੀ ਆ, ਇਹ ਵੀ ਤੁਹਾਨੂੰ ਉਦਾਂ ਦੀ ਲੱਗਦੀ ਆ ਜਿੱਦਾਂ ਦੀ ਪਹਿਲੀ ਸੀ, ਜਿਹ ਤੋਂ ਪਹਿਲਾਂ ਤੁਸੀਂ ਦੁਖੀ ਹੋ?
ਮੈਂ ਕਹਿੰਦਾ ਉਹ ਤਾਂ ਚਲੋ ਫੇਰ ਵੀ ਪੈਸੇ ਮਿਲ ਗਏ, ਇਹ ਤਾਂ ਹੁਣ ਤਾਂ ਪੈਸੇ ਵੀ ਨਹੀਂ ਦੇ ਰਹੇ ਬੰਦੇ। 45,000 ਏਕੜ ਅਕਵਾਇਰ ਕਰ ਰਹੇ ਆ ਹੁਣ। 45,000 ਏਕੜ 'ਚ ਵਸਾਉਣ ਵਾਲੇ ਬੰਦੇ ਕਿੱਥੋਂ ਆਉਣੇ ਨੇ? ਜਿਹੜਾ ਪੰਜਾਬ ਦਾ ਵਜੂਦ ਹੈ ਨਾ, ਉਹਨੂੰ ਖਤਮ ਕਰਨਾ ਚਾਹੁੰਦੇ। ਪਹਿਲਾਂ ਸਾਡੀਆਂ ਮੰਡੀਆਂ ਖਤਮ ਕਰੀਆਂ ਇਹਨਾਂ ਨੇ, ਫੇਰ ਸਾਡੀਆਂ ਮਿੱਲਾਂ ਖਤਮ ਕਰਤੀਆਂ ਉਰੇ ਤੇ।
ਕਿਸੇ ਨੂੰ ਪੁੱਛਿਆ ਨੰਬਰ ਮੈਂਸ਼ਨ ਕਰਨ ਲੱਗੇ ਇਹਨਾਂ ਨੇ ਵੀ ਅਸੀਂ ਤੁਹਾਡੇ ਨੰਬਰ ਪਾਉਣ ਲੱਗੇ ਆ? ਸਹਿਮਤੀ ਲੈਣੀ ਪੈਂਦੀ ਜਦੋਂ ਨੰਬਰ ਪਾਉਂਦੇ ਕਿਸੇ ਦੀ।
ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਲਿਆਂਦੀ ਗਈ ਹੈ, ਜਿਸ ਦੇ ਤਹਿਤ ਲੋਕਾਂ ਦੀ ਜ਼ਮੀਨ ਦੇ ਵਿੱਚੋਂ ਜੇਕਰ ਇੱਕ ਕਿੱਲਾ ਕੋਈ ਦਿੰਦਾ, ਉਸ ਦੇ ਵਿੱਚੋਂ 1000 ਗਜ਼ ਦਾ ਰਿਹਾਇਸ਼ੀ ਪਲਾਟ ਤੇ ਉਸ ਦੇ ਨਾਲ 200 ਗਜ਼ ਦਾ ਕਮਰਸ਼ੀਅਲ ਉਹ ਦੇ ਕੇ ਉਸ ਤੋਂ ਬਾਅਦ ਉਹ ਜ਼ਮੀਨ ਨੂੰ ਡਿਵੈਲਪ ਕੀਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ। ਦੂਜੇ ਪਾਸੇ ਲੋਕ ਹੈ ਜਿਹੜੇ ਕਹਿੰਦੇ ਆ ਕਿ ਅਸੀਂ ਅਜਿਹਾ ਨਹੀਂ ਚਾਹੁੰਦੇ। ਸੋ ਉਸ ਸੰਬੰਧ ਦੇ ਵਿੱਚ ਅੱਜ ਵਿਰੋਧ ਕੀਤਾ ਗਿਆ, ਸਰਕਾਰ ਦਾ ਪੁਤਲਾ ਫੂਕਿਆ ਗਿਆ ਤੇ ਲੋਕ ਨਾਅਰੇਬਾਜ਼ੀ ਕਰ ਰਹੇ ਆ। ਕੀ ਸੋਚਦੇ ਆ ਲੋਕ? ਕਿਉਂ ਇਹ ਪਾਲਿਸੀ ਲੋਕਾਂ ਨੂੰ ਮਨਜ਼ੂਰ ਨਹੀਂ? ਕਿਉਂ ਸਰਕਾਰ ਜੋ ਫਾਇਦੇ ਗਿਣਾ ਰਹੀ ਹੈ ਲੋਕਾਂ ਨੂੰ, ਉਹ ਫਾਇਦੇ ਸਮਝ ਨਹੀਂ ਆ ਰਹੇ? ਕਿਵੇਂ ਦੇਖਦੇ ਹੋ ਜੀ ਬਾਈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਨਵੀਰ ਸਿੰਘ, ਮੇਰਾ ਪਿੰਡ ਗੁਰਦਾਸਪੁਰਾ ਜੀ। ਸਾਡੇ ਪਿੰਡ ਦੀ ਜ਼ਮੀਨ ਗੁਰਦਾਸਪੁਰਾ ਔਰ ਬੜੇ ਫੂਲ ਦੋ ਪਿੰਡਾਂ ਦੀ ਇੱਕ ਸਾਂਝੀ ਪੰਚਾਇਤ ਹੈ, ਦੋਹਾਂ ਪਿੰਡਾਂ ਦੀ ਜ਼ਮੀਨ ਆ ਗਈ। ਤੇ ਜਿਹੜੇ ਲਾਗਪਾਸ ਦੇ ਪਿੰਡ ਆਏ ਆ 6 ਪਿੰਡ, ਉਹਨਾਂ ਬਾਰੇ ਤਾਂ ਸਭ ਨੂੰ ਪਤਾ ਹੀ ਹੈ। ਪਰ ਹੁਣ ਗੱਲ ਇਹ ਹੈ ਕਿ ਸਰਕਾਰ ਨੇ ਜ਼ਮੀਨ ਤਾਂ ਸਾਡੀ ਲੈ ਲਈ, ਸਾਨੂੰ ਦੇਣਾ ਕਿਆ ਹੈ?
100 ਰੁਪਿਆ ਲੈ ਕੇ ਸਾਨੂੰ 25 ਰੁਪਏ ਵਾਪਸ ਕਰ ਰਹੀ ਹੈ। ਕਹਿੰਦੇ ਚੀਜ਼ ਬਹੁਤ ਵਧੀਆ ਹੈ, ਇਹ 25 ਰੁਪਏ ਦੀ ਕੀਮਤ ਤੁਹਾਡੀ 3 ਸਾਲ ਬਾਅਦ 200 ਰੁਪਿਆ ਹੋ ਜਾਣੀ ਹੈ।
ਬਾਈ ਕਹਿੰਦੇ ਕਿਸਾਨ ਭੋਲਾ ਹੁੰਦਾ ਏ, ਕਿਸਾਨ ਓਨਾ ਨਹੀਂ ਸਮਝ ਸਕਦਾ ਜਿੰਨਾ ਵਧੀਆ ਹੋਰ ਜਿਹੜੇ ਵਿਦਵਾਨ ਲੋਕ ਸਮਝ ਸਕਦੇ। ਕਿਸਾਨ ਦਾ ਕੰਮ ਖੇਤੀ ਕਰਨਾ ਹੁੰਦਾ। ਸ਼ਾਇਦ ਇਹਨਾਂ ਨੂੰ ਸਮਝ ਨਹੀਂ ਆਈ ਪਾਲਿਸੀ। ਸ਼ਾਇਦ ਤੁਹਾਨੂੰ ਸਮਝ ਆ ਗਈ ਪਾਲਿਸੀ ਕੀ ਆ?
ਵੀਰ ਜੀ, ਸਾਨੂੰ ਸਮਝ ਆਈ ਜਾਂ ਨਹੀਂ ਆਈ, ਜਿਹੜੇ 92 ਅਸੀਂ ਬਣਾ ਕੇ ਭੇਜੇ ਐ, ਪੜ੍ਹੇ ਲਿਖੇ ਸੂਝਵਾਨ ਨੌਜਵਾਨ ਹੈ, ਸਾਰੇ ਹੀ ਅਕਲਮੰਦ ਹੈ। ਉਹਨਾਂ ਨੂੰ ਜੇ ਪਾਲਿਸੀ ਦੀ ਚੰਗੀ ਤਰ੍ਹਾਂ ਸਮਝ ਹੈ ਨਾ, ਤਾਂ ਇੱਕ ਵਾਰ ਆਪਣੀਆਂ ਆਪਣੀਆਂ ਜ਼ਮੀਨਾਂ ਦਾ ਐਲਾਨ ਕਰਦੇ, ਅਸੀਂ ਇਸ ਪਾਲਿਸੀ ਤਹਿਤ ਦੇ ਰਹੇ ਹਾਂ। ਫਿਰ ਸਾਡੇ ਪਿੰਡਾਂ ਵਿੱਚ ਸਮਝਾਉਣ ਲੋਕਾਂ ਨੂੰ। ਜੇ ਸਾਡੇ ਲੋਕ ਸਮਝ ਗਏ, ਫਿਰ ਅਸੀਂ ਸੋਚਾਂਗੇ। ਉਹਦੇ ਵਿੱਚ ਇੱਕ ਸ਼ਰਤ ਸਾਡੀ ਜ਼ਰੂਰ ਰਹੂਗੀ ਕਿ ਨੰਬਰ 1, ਜੇਕਰ ਸਾਡੀ ਜ਼ਮੀਨ ਸਰਕਾਰ ਅਕਵਾਇਰ ਕਰਦੀ ਹੈ, ਚਾਹੇ ਉਹ ਕੇਂਦਰ ਸਰਕਾਰ ਹੈ ਤੇ ਚਾਹੇ ਪੰਜਾਬ ਸਰਕਾਰ ਹੈ।
ਕਰਨੇ ਨਹੀਂ ਦੇਣੀ ਯਾਰ।
ਮੇਰੀ ਗੱਲ ਸੁਣੋ ਜੀ, ਇੱਕ ਗੱਲ ਹੈ, ਜੇਕਰ ਸਾਡੀ ਸਰਕਾਰ ਉਹ ਅਕਵਾਇਰ ਕਰਦੀ ਹੈ, ਲੈਂਦੀ ਹੈ, ਤਾਂ ਉਹਦੇ ਵਿੱਚ ਜਿਹੜੀਆਂ ਸਟੇਟਾਂ ਵਿੱਚ ਰੋਕ ਹੈ ਪੰਜਾਬੀਆਂ ਨੂੰ ਜ਼ਮੀਨ ਲੈਣ ਤੋਂ, ਰਾਜਸਥਾਨ, ਗੁਜਰਾਤ, ਹਿਮਾਚਲ, ਉੱਤਰਾਖੰਡ, ਹੁਣ ਸ਼ਾਇਦ ਸੁਣਿਆ ਬਿਹਾਰ ਵੀ ਕਰ ਰਿਹਾ ਹੈ, ਉਹਨਾਂ ਵਿੱਚ ਜਿਹਨਾਂ ਦੀ ਅਕਵਾਇਰ ਕਰੂਗੀ ਸਰਕਾਰ, ਲਊਗੀ ਜ਼ਮੀਨ, ਉੱਥੇ ਲੈਣ ਦੀ ਇਜਾਜ਼ਤ ਦੇਵੇ, ਕੋਈ ਉਹਨਾਂ ਪਰ ਖਰਚਾ ਨਾ ਲੱਗੇ, ਕੁਛ ਤਾਂ ਸਰਕਾਰ ਸਾਨੂੰ ਫਾਇਦਾ ਦੇਵੇ।
ਨਹੀਂ।
ਆਹ ਕਿਆ ਫਾਇਦੇ ਹੈ ਵੀ 3 ਸਾਲ ਬਾਅਦ ਤੁਹਾਡੀ ਕੀਮਤ ਦੁੱਗਣੀ ਹੋ ਜਾਵੇ, ਫਾਇਦਿਆਂ ਚੋਂ ਫਾਇਦਾ।
ਤੁਹਾਨੂੰ 4-4 ਕਰੋੜ ਚਾਹੀਦਾ ਨਹੀਂ ਕਿੱਲੇ ਦਾ?
ਨਾ ਜੀ ਨਾ, ਸਾਨੂੰ 10
30,000 ਰੁਪਇਆ ਗੱਜ ਦਾ, 50,000 ਗੱਜ।
ਮੈਂ ਕਿਹਾ ਜੀ ਕੁਛ ਨਹੀਂ ਚਾਹੀਦਾ, ਨਾ 30,000 ਗਜ, ਨਾ 50,000 ਗਜ, ਨਾ ਲੱਖ ਰੁਪਈਆ ਗਜ, ਸਾਨੂੰ ਨਹੀਂ ਚਾਹੀਦਾ। ਸਾਨੂੰ ਅੱਜ ਜਿੱਥੇ ਅਸੀਂ ਭਿਖਾਰੀ ਹੈ, ਭਿਖਾਰੀ ਬਣੇ ਰਹਿਣ ਦਿਓ। ਜਿਹੜੀ ਚੌਕਾਂ ਪਰ ਤੇ ਭਿਖਾਰੀ ਚੁੱਕ ਰਹੀ ਹੈ ਸਰਕਾਰ, ਪੰਜਾਬ 'ਚ ਭਿਖਾਰੀ ਖਤਮ ਕਰ ਰਹੀ ਹੈ, ਉੱਥੇ ਲੱਖਾਂ ਕਿਸਾਨਾਂ ਨੂੰ ਭਿਖਾਰੀ ਬਣਾ ਰਹੀ ਹੈ। ਕਿ ਇਹ ਲੱਖਾਂ ਕਿਸਾਨਾਂ ਨੂੰ 15 ਕਿਲੋ ਕਣਕ ਲੈਣ ਜੋਗਾ ਛੱਡੂਗੀ ਸਰਕਾਰ? ਜਿਹਦੇ ਕੋਲ ਕਿੱਲਾ ਕਣਕ ਬੀਜਣ ਜੋਗਾ ਨਹੀਂ ਹੈ, ਉਹਨੇ ਫਿਰ ਕਿਆ ਕਰਨਾ ਹੈ? ਸਰਕਾਰ ਦੇ ਅੱਗੇ ਹੱਥੇ ਅੱਡਣੇ ਆ ਵੀ ਮੈਨੂੰ ਆਹ ਨੀਲਾ ਕਾਰਡ ਬਣਵਾ ਦਿਓ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਆਪ ਕਿਸਾਨ ਆ।
ਵੀਰ ਜੀ, ਇਹ ਜਿਹੜੀ ਵੀ ਪਾਰਟੀ ਜਿਹੜੀ ਵੀ ਖਿੱਤੇ ਨਾਲ ਆਪਣਾ ਸੰਬੰਧ ਦੱਸਦਾ ਹੈ, ਉਹਨੂੰ ਚੰਗੀ ਤਰ੍ਹਾਂ ਕੁੱਟਦਾ ਹੈ। ਇਹਦੇ ਉਦਾਹਰਨ ਤੁਸੀਂ ਪਹਿਲਾਂ ਦੇਖ ਚੁੱਕੇ ਹੈ। ਹੁਣ ਇਹਨੇ ਕਿਸਾਨਾਂ ਦਾ ਬੇਮਤਲਬ ਤੇ ਸਿਰ ਫਸਾ ਲਿਆ ਉਹਨਾਂ ਅੱਗੇ ਲਾ ਕੇ। ਕਦੇ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਹੈ, ਕਦੇ ਕਹਿੰਦਾ ਮੈਂ ਮਾਸਟਰ ਦਾ ਪੁੱਤ ਹੈ। ਜਿਹੜਾ ਵੀ ਪੁੱਤ ਬਣਦਾ ਹੈ, ਉਹਨੂੰ ਮਾਰਦਾ ਹੈ। ਉਹ ਇਹ ਦੋਗਲਾ ਪੁੱਤ ਬਣਿਆ ਹੋਇਆ ਅੱਜ ਪੰਜਾਬ ਦਾ। ਲੋਕੋ ਸਮਝੋ, ਸਮਝੋ, ਜੇ ਹਜੇ ਵੀ ਨਹੀਂ ਸਮਝ ਆਈ ਤਾਂ 27 ਚ ਸਮਝਾ ਦਿਓ।
ਉਹ ਕਹਿੰਦੇ ਲੱਖਾਂ ਕਰੋੜਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਅਸੀਂ, 92 ਸੀਟਾਂ ਲੈ ਕੇ ਬਹੁਮਤ ਤੁਹਾਨੂੰ ਮਿਲੀ ਸੀ ਤੇ ਤੁਸੀਂ ਸਾਨੂੰ ਅਵਾ ਤਵਾ ਬੋਲਣ ਲੱਗੇ ਵੀ ਸੋਚਦੇ ਨਹੀਂ। ਆਹ ਲੀਡਰ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਜਿਹੜਾ ਦੇਖੋ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਵਿਗਾੜਿਆ ਕੀ ਹੈ ਲੋਕਾਂ ਦਾ?
ਵੀਰ ਜੀ, ਗਾਲਾਂ ਕੱਢਣ ਤੇ ਇਹ ਵੀ ਪਰਹੇਜ਼ ਨਹੀਂ ਕਰਦੇ। ਇਹ ਵੀ ਇਹ ਸੂਝਵਾਨ ਲੋਕਾਂ ਨੂੰ ਇਹਨਾਂ ਨੇ ਚੁਣ ਕੇ ਭੇਜਿਆ, ਲੰਡੂ ਦੱਸਦੇ ਆ। ਜੇ ਇਹ ਲੰਡੂ ਹੈ ਤਾਂ ਇਹਨਾਂ ਲੰਡੂਆਂ ਦੀ ਉਹ ਗੱਲ ਸੁਣ ਲਓ। ਅਸੀਂ ਲੰਡੂ ਵੀ, ਅਸੀਂ ਕਦੇ ਵੀ ਕਹਣ ਨੂੰ ਤਿਆਰ ਆ ਆਪਣੇ ਆਪ ਨੂੰ। ਸਾਡੀ ਸੁਣ ਤਾਂ ਲਓ, ਅਸੀਂ ਤੁਹਾਨੂੰ ਵੋਟਾਂ ਪਾ ਕੇ ਭੇਜਿਆ, ਚਾਹੇ ਅਸੀਂ ਪਾਈ ਚਾਹੇ ਨਹੀਂ ਪਾਈ, ਪਰ ਸਾਡੇ ਨੁਮਾਇੰਦੇ ਆ ਅੱਜ ਤੁਸੀਂ।
ਉਹ ਨੁਮਾਇੰਦੇ ਹੋਣ ਦੇ ਨਾਤੇ ਸਾਡੀ ਪੁਕਾਰ ਨੂੰ ਸੁਣੋ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਸੁਣੋ ਕਿ ਲੋਕ ਤੁਹਾਨੂੰ ਕੀ ਕਹਿ ਰਹੇ ਆ। ਜਦੋਂ ਤੁਸੀਂ ਕਹਿੰਦੇ ਲੋਕਾਂ ਦੀ ਰਾਏ ਸਰਵਉੱਚ ਹੈ, ਉਹਨਾਂ ਦੀ ਰਾਏ ਲੈ ਕੇ ਅਸੀਂ ਜ਼ਮੀਨ ਲਵਾਂਗੇ, ਕਿਆ ਪਿੰਡਾਂ ਦੀਆਂ ਪੰਚਾਇਤਾਂ ਇੰਨੀਆਂ ਅਣਭੋਲ ਹੈ ਕਿ ਉਹਨਾਂ ਨੂੰ ਗੱਲਬਾਤ ਦਾ ਪਤਾ ਨਹੀਂ, ਉਹਨਾਂ ਨੂੰ ਆਪਣੀ ਪਿੰਡ ਦੀ ਹੋਂਦ ਦਾ ਪਤਾ ਨਹੀਂ? ਪਿੰਡ ਦੇ ਜਦੋਂ ਸਰਪੰਚਾਂ ਨੇ, ਗ੍ਰਾਮ ਪੰਚਾਇਤਾਂ ਨੇ, ਲੰਬੜਦਾਰਾਂ ਨੇ ਮਤੇ ਪਾ ਕੇ ਦਿੱਤੇ, 80% ਤੋਂ ਵੱਧ ਆਬਾਦੀ ਨੇ ਸਾਈਨ ਕਰਕੇ ਦਿੱਤੇ, ਸਿਰਫ ਉਹਨਾਂ ਦੇ ਸਾਈਨ ਨਹੀਂ ਹੋਏ ਜਿਹੜੇ ਮਰੇ ਹੋਏ ਆ ਜਾਂ ਜਿਹੜੇ ਬਾਹਰ ਬੈਠੇ ਆ ਜਾਂ ਜਿਹੜੇ ਉਸ ਦਿਨ ਪਿੰਡ ਵਿੱਚ ਮੌਜੂਦ ਨਹੀਂ ਸੀ। ਬਾਕੀ ਸਭ ਦੇ ਸਾਈਨ ਕਰਕੇ ਮੁੱਖ ਮੰਤਰੀ ਨੂੰ ਭੇਜੇ ਆ। ਮੁੱਖ ਮੰਤਰੀ ਅੰਨਾ? ਉਹ ਜੇ ਤੇਰੇ ਕੋਲ ਬੰਦੇ ਨਹੀਂ, ਇੱਕ ਇੱਕ ਜ਼ਿਲ੍ਹੇ ਵਿੱਚ ਤੇ ਬੰਦੇ ਬੁਲਾ ਕੇ ਉਹ ਮਤੇ ਚੈੱਕ ਕਰਾ ਲੈ ਭਾਈ ਵੀ ਇਹ ਮਤਿਆਂ ਵਿੱਚ ਲਿਖਿਆ ਵਾ ਕਿਆ ਏ। ਜੇ ਤੈਨੂੰ ਪਤਾ ਲੱਗ ਜਵੇ ਕਿ ਇਹ ਚੀਜ਼ ਲੋਕ ਵਿਰੋਧ ਕਰ ਰਹੇ ਆ, ਲੋਕ ਸਹਿਮਤੀ ਨਹੀਂ ਦੇ ਰਹੇ, ਇੰਨੀ ਕੁ ਸਮਝ ਸਾਡੀ ਕਰ ਲੈ, ਤੇਰੇ ਅੱਗੇ ਹੱਥ ਜੋੜ ਕੇ ਅਪੀਲ ਹੈ।
ਜ਼ਮੀਨ ਦੇਣੀ ਹੈ ਜੀ ਤੁਸੀਂ ਆਪਣੀ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਦੇਣੀ ਜ਼ਮੀਨ, ਇੱਕ ਇੰਚ ਵੀ ਨਹੀਂ ਦੇਣੀ। ਬਸ ਨਾ ਜ਼ਮੀਨ 'ਚ ਵੜਨ ਦੇਣਾ ਕੋਈ, ਕਿਉਂਕਿ ਅੱਜ ਜੋ ਅਸੀਂ ਖੜੇ ਆ ਉਰੇ, ਇਹ ਆਪਣੀ ਜ਼ਮੀਨ ਦੀ ਬਦੌਲਤ ਤੇ ਖੜੇ ਆ, ਆਪਣੇ ਕਿੱਲੇ ਪਰ ਖੜੇ ਆ। ਹੋਰ ਊਂ ਨਹੀਂ ਇੱਥੇ ਖੜਨ ਦੀ ਸਾਡੀ ਹਿੰਮਤ, ਅਸੀਂ ਜ਼ਮੀਨ ਦੇ ਬਲਬੂਤੇ ਪਰ ਖੜੇ ਆ। ਜੋ ਅੱਜ ਤੱਕ ਅਸੀਂ ਬਣਾਇਆ, ਐਡੇ ਐਡੇ ਹੋਏ ਆ, ਇਹ ਆਪਣੀ ਜ਼ਮੀਨ ਵਿੱਚ ਰੋਟੀ ਖਾ ਕੇ ਪਲੇ ਆ।
ਜੇ ਕਰੋੜਾਂ ਮਿਲਣ?
ਮੈਂ ਕਹਿੰਦਾ ਅਸੀਂ ਦੇਣੀ ਹੋਣੀ। ਮਾਂ ਨੂੰ ਕੋਈ ਵੇਚਦਾ ਹੁੰਦਾ? ਤੁਸੀਂ ਆਪੇ ਦੱਸੋ, ਆਪਣੀ ਮਾਂ ਨੂੰ ਕੋਈ ਵੇਚੂ ਜਿਹਨੇ ਤੁਹਾਨੂੰ ਪੈਦਾ ਕਰਿਆ? ਬਸ ਅਸੀਂ ਨਹੀਂ ਵੇਚਣੀ ਜ਼ਮੀਨ, ਸਾਨੂੰ ਕੋਈ ਜ਼ਰੂਰਤ ਨਹੀਂ।
ਕਿਵੇਂ ਦੇਖਦੇ ਹੋ ਸਰਦਾਰ ਸਾਹਿਬ?
ਹੁਣ ਉਹ ਕਹਿੰਦੇ ਕਿਸਾਨ ਭੋਲੇ ਆ, ਹੁਣ ਕਿਸਾਨ ਭੋਲੇ ਨਹੀਂ ਰਹੇ, ਕਿਸਾਨਾਂ ਨੂੰ ਬਹੁਤ ਅਕਲ ਆ ਗਈ ਧੱਕੇ ਖਾ ਖਾ ਕੇ। ਪਹਿਲਾਂ ਦਿੱਲੀ ਧਰਨੇ ਲਾਏ, ਫੇਰ ਪਾਤੜਾਂ ਖਨੌਰੀ ਜੋ ਕਿਸਾਨਾਂ ਨਾਲ ਹੋਇਆ ਉਹ ਬੰਦਾ ਭੁੱਲ ਜਾਊਗਾ? ਕਿਆ ਲੋੜ ਤੀ? ਇਹ ਕੰਮ ਤਾਂ ਮੋਦੀ ਨੇ ਵੀ ਨਹੀਂ ਕਰਿਆ। ਬਾਕੀ ਹੁਣ ਸਿਆਣੇ ਕਹਿੰਦੇ ਵੀ ਜਿਹੜਾ ਦੁੱਖ ਦੇ ਵੇਲੇ ਤੁਹਾਡੇ ਕੋਲ ਆ ਕੇ ਹਾਅ ਦਾ ਨਾਅਰਾ ਮਾਰਦਾ, ਸਾਨੂੰ ਸਿਆਣਿਆਂ ਨੇ ਦੱਸਿਆ, ਕਹਿੰਦੇ ਉਸ ਇਨਸਾਨ ਦਾ ਗੁਣ ਕਦੇ ਨਾ ਭੁੱਲਿਓ। ਜਿਹੜਾ ਬਿਮਾਰ ਪਏ ਦੀ ਹਸਪਤਾਲ 'ਚ ਜਾ ਕੇ ਖਬਰ ਲੈਂਦਾ, ਉਹ ਵੀ ਤੁਹਾਡਾ ਆਪਣਾ ਬੰਦਾ ਹੁੰਦਾ। ਜਿਹੜੇ ਫੋਨਾਂ 'ਪਰ ਗੱਲਾਂ ਕਰੀ ਜਾਂਦੇ ਹਾਂ ਠੀਕ ਆ, ਹਾਂ ਠੀਕ ਆ, ਉਹਨਾਂ ਨੂੰ ਵੀ ਆਪਣੇ ਨਾ ਸਮਝੋ। ਜਿਹੜਾ ਤੁਹਾਡੇ ਬੈੱਡ ਪਰ ਜਾ ਕੇ ਬੈਠਿਆ ਉਹ ਤੁਹਾਡਾ ਆਪਣਾ ਹੁੰਦਾ।
ਭਾਜੀ, ਜਦੋਂ ਅੰਦੋਲਨ ਚੱਲਦਾ ਸੀ, ਇਹੀ ਐਮਐਲਏ ਕਿਸਾਨ ਜਥੇਬੰਦੀਆਂ ਦੇ ਮਗਰ ਘੁੰਮਦੇ ਫਿਰਦੇ ਸੀ ਵੀ ਸਾਨੂੰ ਬੋਲਣ ਦਾ ਮੌਕਾ ਦੇ ਦਿਓ, ਸਾਡੀ ਹਾਜ਼ਰੀ ਕਬੂਲ ਕਰ ਲਿਓ, ਸਾਨੂੰ ਜਿਤਾ ਦਿਓ ਜੀ, ਤੁਹਾਡੀ ਮੰਗ ਕਬੂਲ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਨੇ ਸਰਬ ਪਾਰਟੀ ਮੀਟਿੰਗ ਸੱਦੀ, ਉੱਥੋਂ ਵੀ ਗਾਇਬ। ਇਹ ਕਹਿੰਦੇ ਅਸੀਂ ਇਹ ਪਾਲਿਸੀ ਲੈ ਕੇ ਆਵਾਂਗੇ। ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਵੀ ਸਾਨੂੰ ਨਹੀਂ ਇਹ ਪਾਲਿਸੀ ਚਾਹੀਦੀ। ਉਹਨਾਂ ਕਿਸਾਨ ਜਥੇਬੰਦੀਆਂ ਦੇ ਵਿਰੋਧ ਦੇ ਵਿੱਚ ਫੈਸਲਾ ਲਿਆ ਤੇ ਅੱਜ ਕਹਿੰਦੇ ਅਸੀਂ ਇਹ ਜਿਹੜੀ ਨੀਤੀ ਲਾਗੂ ਕਰਾਂਗੇ ਤੇ ਕਿਸਾਨਾਂ ਨੂੰ ਅਸੀਂ ਜਬਰੀ ਜਿਹੜਾ ਹੈਗਾ ਜ਼ਮੀਨਾਂ ਖੋਵਾਂਗੇ। ਪਰ ਅਸੀਂ ਕਿਸਾਨ ਜਥੇਬੰਦੀਆਂ ਏਕਤਾ ਕਰ ਰਹੀਆਂ, ਪਰ ਸਰਬ ਪਾਰਟੀ ਮੀਟਿੰਗ ਸੱਦ ਰਹੀਆਂ ਨੇ, ਲੋਕਾਂ ਨੂੰ ਇਕੱਠੇ ਕਰ ਰਹੀਆਂ ਨੇ ਤੇ ਅਪੀਲ ਕਰ ਰਹੇ ਹਾਂ ਕਿ ਪਿੰਡਾਂ ਵਿੱਚੋਂ ਇਹਨਾਂ ਨੂੰ ਭਜਾਓ ਤੇ ਸਰਕਾਰ ਨੂੰ ਮਜਬੂਰ ਕਰੋ ਕਿ ਇਹ ਆਪਣੀ ਜਿਹੜੀ ਨੀਤੀ ਆ ਉਹ ਵਾਪਸ ਲੈਣ।
ਤੁਹਾਡੀ ਜ਼ਮੀਨ ਆਈ ਹੈ ਜੀ ਵਿੱਚ?
ਮੇਰੀ ਜ਼ਮੀਨ ਆਈ ਹੈ ਜੀ।
ਕਿਵੇਂ ਦੇਖਦੇ ਹੋ ਤੁਸੀਂ, ਕੀ ਕਰਦੇ ਹੋ ਵੈਸੇ? ਬੜੇ ਵੈਲ ਡਰੈਸਡ ਹੋ ਤੁਸੀਂ, ਕੀ ਕੰਮ ਕਿੱਤਾ ਕੀ ਕਰਦੇ, ਖੇਤੀ ਓ ਕਰਦੇ ਹੋ ਜੀ?
ਖੇਤੀ ਓ ਕਰਦਾ ਜੀ। ਔਰ ਜਿਹੜੀ ਮੇਰੀ ਜ਼ਮੀਨ ਆਈ ਹੈ ਵਿੱਚ, ਉਹ ਜ਼ਮੀਨ ਪਹਿਲਾਂ ਬਾਈਪਾਸ ਨੇ ਦੋ ਹਿੱਸਿਆਂ 'ਚ ਵੰਡਤੀ ਸੀ।
ਜਦੋਂ ਬਾਈਪਾਸ ਨਿਕਲਦਾ ਜੀ।
45 ਲੱਖ ਰੁਪਏ ਸਾਨੂੰ ਰੇਟ ਦਿੱਤਾ, ਜਿਹਦਾ ਹੁਣ ਤੱਕ ਅੱਗੇ ਜਿਹੜਾ ਉਹਦਾ ਕੋਰਟ ਦਾ ਆਰਡਰ ਹੈ, ਮਤਲਬ ਉਹਦੇ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੇ 45 ਦੇਤਾ, ਵੈਲਿਊ ਦੀ 5 ਕਰੋੜ ਸੀ ਉਸ ਟਾਈਮ ਜਦੋਂ ਆਈ ਹੈ। ਮੈਂ ਉੱਥੇ ਜਿਹੜਾ ਰੇਟ ਫਿਕਸਿੰਗ ਕਮੇਟੀ ਸੀ ਉਹਦਾ ਮੈਂਬਰ ਸੀ, ਉਹਦੇ 'ਚ ਮੈਂ ਉਹਨਾਂ ਨੂੰ ਕਿਹਾ, ਅੱਜ ਵੀ ਤੁਸੀਂ ਦੇਖ ਸਕਦੇ ਆ ਮੇਰੇ ਉਹਦੇ 'ਚ ਬਿਆਨ ਦਰਜ ਨੇ ਵੀ 5 ਲੱਖ ਰੁਪਏ ਜਗਤਾਰ ਸਿੰਘ ਨੇ ਰੇਟ ਕਿਹਾ ਸੀ। ਮੈਂ ਉਸ ਟਾਈਮ ਬਤੌਰ ਪੰਚ ਸੀ ਪਿੰਡ ਸ਼ਾਮਪੁਰੇ 'ਚ, ਸਰਪੰਚ ਦੀਆਂ ਅਧਿਕਾਰ ਸੀ ਮੇਰੇ ਕੋਲ। ਉਸ ਤੋਂ ਬਾਅਦ ਅਸੀਂ ਜਦੋਂ ਇਹ ਜਦ ਇਹਨਾਂ ਨੇ ਪੈਲਸ ਆ ਗਏ ਮੇਰੇ ਪਿੰਡ 'ਚ, ਪੈਲਸ ਸੀ ਸਭ ਢਾਹ ਗਿਆ, ਖਤਮ ਹੋ ਗਿਆ ਕੰਮ। ਉਹ ਕੇਸ ਅਸੀਂ ਪਾਇਆ, ਉਹਦੇ ਬਾਅਦ ਸੈਸ਼ਨ ਕੋਰਟ 'ਚ ਕੇਸ ਚੱਲਿਆ, 1 ਕਰੋੜ 65 ਲੱਖ ਉਹਦੀ ਵੈਲਿਊ ਕਰਤੀ ਸਰਕਾਰ ਨੇ, ਕੋਰਟ ਨੇ। ਉਹ ਕੋਰਟ ਨੇ ਅੱਜ ਤੱਕ 1 ਲੱਖ ਕਰੋੜ 65 ਲੱਖ ਦੀ ਵੈਲਿਊ ਵਾਲੇ ਪੈਸੇ ਸਾਨੂੰ ਦਿੱਤੇ ਨਹੀਂ ਗਏ। ਹੁਣ ਇਹ ਫੇਰ ਸਾਡੀ ਜ਼ਮੀਨ ਉਹਦੀ ਵੰਡ ਲੈ ਰਹੇ ਆ, ਜਿਹੜੀ ਦੋ ਪਾਸੇ ਵੰਡ ਹੋ ਗਈ ਸੀ, ਹੁਣ ਇੱਕ ਫੇਰ ਵਿੱਚ ਆ ਗਈ ਮੋਟਰ ਉਹਦੇ, ਉਹ ਮੋਟਰ ਸੀ ਮੇਰੀ ਉਹ।
ਪਹਿਲੇ ਜ਼ਖਮ ਹਜੇ ਠੀਕ ਨਹੀਂ ਹੋਇਆ, ਨਵੀਂ ਸੱਟਾਂ।
ਪੈਸੇ ਨਹੀਂ ਮਿਲੇ, 23 ਸਤੰਬਰ ਡੇਟ ਲੱਗੀ ਹੋਈ ਹੈ ਉਹਦੀ ਹਾਈ ਕੋਰਟ 'ਚ।
ਇਹ ਜਿਹੜੀ ਪਾਲਿਸੀ ਆ, ਇਹ ਵੀ ਤੁਹਾਨੂੰ ਉਦਾਂ ਦੀ ਲੱਗਦੀ ਆ ਜਿੱਦਾਂ ਦੀ ਪਹਿਲੀ ਸੀ, ਜਿਹ ਤੋਂ ਪਹਿਲਾਂ ਤੁਸੀਂ ਦੁਖੀ ਹੋ?
ਮੈਂ ਕਹਿੰਦਾ ਉਹ ਤਾਂ ਚਲੋ ਫੇਰ ਵੀ ਪੈਸੇ ਮਿਲ ਗਏ, ਇਹ ਤਾਂ ਹੁਣ ਤਾਂ ਪੈਸੇ ਵੀ ਨਹੀਂ ਦੇ ਰਹੇ ਬੰਦੇ। 1200 ਗਜ ਦੇ ਰਹੇ ਆ, 4840 4840 ਗਜ ਚੋਂ 1200 ਗਜ ਦੇ ਰਹੇ ਆ।
ਜਿਹਦੀ ਜ਼ਮੀਨ ਸ਼ਹਿਰ ਦੇ ਨੇੜੇ ਹੁੰਦੀ ਹੈ ਜੀ, ਉਹ ਤਾਂ ਪੈਸੇ ਫੁੱਲਿਆ ਨਹੀਂ ਸਮਾਉਂਦਾ ਹੁੰਦਾ ਵੀ ਲੈ ਵੀ ਸਾਡੇ ਵੱਲ ਨੂੰ ਹੁਣ ਡਿਵੈਲਪਮੈਂਟ ਵੱਧ ਗਈ, ਸਾਡਾ ਹੁਣ ਕੰਮ ਵਧੀਆ ਹੋ ਜਾਊਗਾ। ਤੇ ਆਹ ਜਿਹੜਾ ਹੁਣ ਸ਼ਹਿਰ ਦੇ ਨੇੜੇ ਆ ਕੇ ਤੁਸੀਂ ਸਿਆਪੇ ਨੂੰ ਫਸ ਗਏ।
ਇਹ ਜਿਹੜੀਆਂ ਤੁਹਾਨੂੰ ਮੈਂ ਦੱਸਦਾ ਆ, ਇਹ ਸ਼ਹਿਰ ਦੇ ਨੇੜੇ ਵਾਲੀਆਂ ਜ਼ਮੀਨਾਂ ਹੀ ਐਕਵਾਇਰ ਹੋ ਰਹੀਆਂ 27 ਪਿੰਡਾਂ, 27 ਸ਼ਹਿਰਾਂ 'ਚ। ਜਿਹੜੇ 3 ਕਿਲੋਮੀਟਰ ਤੱਕ ਦੇ ਏਰੀਏ ਆ, ਉਹਨਾਂ ਨੂੰ ਐਕਵਾਇਰ ਕਰ ਰਹੇ ਆ। ਜਿਹੜੇ ਲੁਧਿਆਣੇ ਵਰਗੇ ਸ਼ਹਿਰ ਆ, ਉਹਨਾਂ ਦਾ ਤਾਂ 24,400 311 ਏਕੜ ਐਕਵਾਇਰ ਹੋ ਰਿਹਾ। ਮੈਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਬਈ ਉਹ ਜਿਹੜੀ 45,000 ਏਕੜ ਐਕਵਾਇਰ ਕਰ ਰਹੇ ਆ, ਹੁਣ 45,000 ਏਕੜ 'ਚ ਵਸਾਉਣ ਵਾਲੇ ਬੰਦੇ ਕਿੱਥੋਂ ਆਉਣੇ ਨੇ? ਉਰੇ ਹਰੇਕ ਪੰਜਾਬੀ ਕੋਲ ਆਪਣਾ ਘਰ ਹੈ।
ਇੱਥੇ ਹੈ ਨਹੀਂ ਲੋੜ ਕਿਸੇ ਨੂੰ ਘਰਾਂ ਦੀ, ਡਿਵੈਲਪਮੈਂਟ ਦੀ?
ਨਹੀਂ ਨਹੀਂ, ਨਹੀਂ ਨਹੀਂ, ਉਹ ਤਾਂ ਬਾਹਰ ਦੇ ਬੰਦਿਆਂ ਨੂੰ ਵਸਾਉਣਾ ਚਾਹੁੰਦੇ ਆ। ਜਿਹੜਾ ਪੰਜਾਬ ਦਾ ਵਜੂਦ ਹੈ ਨਾ, ਉਹਨੂੰ ਖਤਮ ਕਰਨਾ ਚਾਹੁੰਦੇ। ਪਹਿਲਾਂ ਸਾਡੀਆਂ ਮੰਡੀਆਂ ਖਤਮ ਕਰੀਆਂ ਇਹਨਾਂ ਨੇ, ਕਰ ਰਹੇ ਮੰਡੀਆਂ, ਫੇਰ ਸਾਡੀਆਂ ਮਿੱਲਾਂ ਖਤਮ ਕਰਤੀਆਂ ਉਰੇ ਤੇ ਕੋਆਪਰੇਟ ਸਾਡਾ ਸਾਰਾ ਜਿਹੜਾ ਕੋਆਪਰੇਟਿਵ ਸਿਸਟਮ ਆ, ਉਹਨੂੰ ਖਤਮ ਕਰ ਰਹੇ। ਇਹ ਪੂਰੇ ਵਰਲਡ 'ਚ ਸਿਰਫ ਦੋ ਸਟੇਟ, ਪੂਰੇ ਵਰਲਡ 'ਚ ਸਿਰਫ ਇੱਕ ਸਟੇਟ ਹੈ ਜਿਹਦੀ ਸਭ ਤੋਂ ਵੱਧ ਫਰਟਾਈਲ ਜ਼ਮੀਨ ਹੈ, ਲੁਧਿਆਣਾ ਡਿਸਟ੍ਰਿਕਟ ਦੀ। ਪੂਰੇ ਵਰਲਡ 'ਚ ਸਭ ਤੋਂ ਜ਼ਿਆਦਾ ਝਾੜ ਹੈ ਉਹਦਾ। ਇਹ ਹੁਣ 65,000 ਇਹਨਾਂ ਨੇ ਪਹਿਲਾਂ ਲਗਭਗ ਭਾਰਤਮਾਲਾ ਪ੍ਰੋਜੈਕਟ 'ਚ ਦੇਤੀ, 45,000 ਹੋਰ ਦੇ ਦੇਣਗੇ, ਲਗਭਗ 1 ਲੱਖ ਏਕੜ ਹੋ ਗਿਆ। ਉਹਨੂੰ 20 ਨਾਲ ਗੁਣਾ ਕਰ ਲਓ ਤੁਸੀਂ, 2,40,000 ਮੀਟ੍ਰਿਕ ਟਨ ਨੁਕਸਾਨ ਹੋ ਗਿਆ ਕਣਕ ਦਾ। ਜੇ ਧਾਨ ਦਾ ਲਾਉਂਦੇ ਆ 30 ਕੁਆਂਟਲ ਦੇ ਹਿਸਾਬ ਨਾਲ, ਉਹਦਾ ਉਹ ਦੇਖ ਲਓ ਤੁਸੀਂ ਕਿੰਨਾ ਬਣਦਾ ਰਕਬਾ ਉਹ ਕਿੰਨਾ।
ਪਰ ਸਰਕਾਰ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾਉਣਾ ਜੀ, ਇਹ ਸਾਡੇ ਕਦਮ ਰੰਗਲਾ ਪੰਜਾਬ ਬਣਾਉਣ ਵੱਲ ਆ।
ਇਹ ਰੰਗਲਾ ਪੰਜਾਬ ਬਣਾਉਣਾ ਨਹੀਂ, ਰੰਗਲੇ ਪੰਜਾਬ ਨੂੰ ਉਜਾੜਨ ਵਾਲੇ ਪਾਸੇ ਹੈ।
ਜੇ ਅਗਰ ਸਰਕਾਰ ਨੇ ਜ਼ਮੀਨ ਲੈਣੀ ਸੀ ਤਾਂ ਪਬਲਿਕ ਹੀਅਰਿੰਗ ਕਰਦੀ, ਉਰੇ ਬੰਦਿਆਂ ਨੂੰ ਸਮਝਾਉਂਦੀ ਉਹਦੇ ਬਾਰੇ। ਸਾਡੇ ਪਹਿਲਾਂ ਉਹਨਾਂ ਨੇ ਨੋਟੀਫਿਕੇਸ਼ਨ ਕਰਦੇ, ਹੁਣ ਪਬਲਿਕ ਹੀਅਰਿੰਗ ਕਰਦੇ ਫਿਰਦੇ ਆ ਉਹ। ਸਾਨੂੰ ਬੁਲਾਇਆ ਸੀ ਉਹਨਾਂ ਨੇ ਉੱਥੇ ਪਬਲਿਕ ਹੀਅਰਿੰਗ ਵਾਸਤੇ, ਅਬਜ਼ਰਵਰ ਆਏ ਸੀ, ਵਿਧਾਇਕ ਸਾਹਿਬ ਵੀ ਆਏ ਸੀ। ਅਸੀਂ ਉਹਨਾਂ ਨੂੰ 12 ਕੁਐਸਚਨ ਕਰੇ, ਮੇਰੇ ਕਿਸੇ ਗੱਲ ਦਾ ਸਫੀਸ਼ੀਐਂਟ ਜਵਾਬ ਨਹੀਂ ਸਕੇ ਅਬਜ਼ਰਵਰ ਕੋਈ ਵੀ ਬੰਦਾ ਜਵਾਬ ਨਹੀਂ ਦੇ ਸਕਿਆ ਉਹਨਾਂ ਦਾ। ਆ ਜਿਹੜੇ ਉਰੇ ਦੋ ਪਿੰਡ ਨੇ ਮੇਰੇ ਏਰੀਏ 'ਚ, ਇੱਕ ਗੁਰਦਾਸਪੁਰ ਔਰ ਇੱਕ ਹੈਗਾ ਹੈ ਸਮਰਾਲਾ, ਜਿਨ੍ਹਾਂ 'ਚ ਕੰਸੋਲੀਡੇਸ਼ਨ ਨਹੀਂ ਹੋਇਆ, ਉਹ ਸਾਰੇ ਜੁਆਇੰਟ ਖਾਤੇ ਬੋਲ ਰਹੇ ਆ ਹੁਣ ਤੱਕ। ਕੋਈ ਕੋਈ ਘਰ ਆ ਜਿਨ੍ਹਾਂ ਦਾ ਅਲੱਗ-ਅਲੱਗ ਤਕਸੀਮ ਕਰਾ ਲਿਆ। ਉਹ ਕਿਸੇ ਦਾ ਜ਼ਮੀਨ ਕਿਤੇ ਹੈ, ਕਬਜ਼ਾ ਕਿਸੇ ਕੋਲ ਆ, ਕਬਜ਼ਾ ਅਗਲਿਆਂ ਦਾ ਲੈ ਲੈਣਾ, ਪੈਸੇ ਜਿਨ੍ਹਾਂ ਦੇ ਹਿੱਸਾ ਬੋਲਦਾ ਉਹਨਾਂ ਨੂੰ ਚਲੇ ਜਾਣਾ। ਸਰਕਾਰ ਨੇ ਇਹਨਾਂ ਬਾਰੇ ਵੀ ਨਹੀਂ ਸੋਚਿਆ। ਇੱਕ ਗੱਲ ਹੋਰ ਮੈਂ ਦੱਸਣੀ ਚਾਹੁੰਦਾ, ਉਰੇ ਇੱਕ ਆਹ ਜਗ੍ਹਾ ਹੈ ਇੱਥੇ ਪਿੱਛੇ, ਉਹ ਸਰਕਾਰ ਨੇ 3-4 ਕਨਾਲਾਂ ਜ਼ਮੀਨ ਇੱਧਰ ਰਹਿ ਗਈ, ਉਹ ਅਭੈਪੁਰ ਬੇਲੀ 'ਚ ਇੱਧਰ ਵਾਲੀ ਉਹ 4 ਕਨਾਲਾਂ ਇੱਧਰ ਵਾਲੀਆਂ ਵੀ ਲੈ ਲਈਆਂ, ਇੱਧਰ ਹੋਰ ਜਗ੍ਹਾ ਹੀ ਨਹੀਂ ਹੈ। ਸ਼ਾਮਪੁਰਾ ਔਰ ਛੋਟੀ ਹਵੇਲੀ ਹੈ, 4 ਕਨਾਲਾਂ ਉਹ ਵੀ ਲੈ ਲਈਆਂ, ਉਹਦੇ 'ਚ ਵੀ ਲੈਂਡ ਪੂਲਿੰਗ ਕਰਨੀ ਹੈ ਉਹਨਾਂ ਨੇ। ਇਸ ਤਰ੍ਹਾਂ ਹੀ ਹਰੇਕ ਪਿੰਡ 'ਚ ਐਕਣੀ ਕਰ ਰਹੀ ਹੈ। ਇਹਦੇ ਵਿੱਚ 12 ਜਾਂ 14 ਮਕਾਨ ਆ ਰਹੇ ਬੜੇ, 7-8 ਮਕਾਨ ਛੋਟੇ ਆ ਰਹੇ। ਮੈਂ ਉਹਨਾਂ ਨੂੰ ਇਹ ਕੁਐਸਚਨ ਕਰਿਆ ਵੀ ਤੁਸੀਂ ਜਿਹੜੇ ਮਕਾਨ ਆ ਉਹਨਾਂ ਦਾ ਕਿਆ ਕਰੋਗੇ? ਉਹ ਕਹਿੰਦੇ ਜੀ ਲੈਂਡ ਪੂਲਿੰਗ 'ਚ ਲਿਖਿਆ ਹੋਇਆ ਸਾਰੇ ਮਕਾਨਾਂ ਦਾ PWD access ਕਰਕੇ ਪੈਸੇ ਦੇ ਦੂਗੀ। ਉਹ ਪੈਲਸ ਢਾਹ ਤਾ, ਉਹਦੇ ਐਕਸੈਸ ਕਰਕੇ ਤਾਂ ਪੈਸੇ ਨਹੀਂ ਮਿਲੇ ਹੁਣ ਤੱਕ।
ਬਾਈ ਹੋਰ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਇੱਥੇ ਆਏ ਹੋ ਅੱਜ, ਕਿਹੜਾ ਤੁਹਾਡਾ ਪਿੰਡ ਆ, ਤੁਹਾਡੀ ਕਿੰਨੀ ਜ਼ਮੀਨ ਆਉਂਦੀ ਆ?
ਵੀਰ ਜੀ, ਮੇਰੇ ਪਾਸ ਤਾਂ ਜ਼ਮੀਨ ਹੀ ਨਹੀਂ ਰਹੀ। ਜਦ ਪਹਿਲਾਂ ਹੜ੍ਹ ਆਏ ਸੀ ਨਾ, ਸਾਡੀ ਵੀ ਬੜੀ ਹਵੇਲੀ ਪਿੰਡ ਸੀ, 12 ਕਿੱਲੇ ਜ਼ਮੀਨ ਸੀਗੀ, ਹੁਣ ਅੱਧਾ ਕੁ ਕਿੱਲਾ ਜੀ ਮਸੋਂ ਹੀ। ਇਹ ਰੰਗਲਾ ਪੰਜਾਬ ਨਹੀਂ, ਇਹ ਲੰਗੜਾ ਪੰਜਾਬ ਬਣਾਉਣ ਤੇ ਤੁਰੇ ਵਿਆ। ਇਹਨਾਂ ਨੂੰ ਕੋਈ ਰਾਤ ਨੂੰ ਸੁਪਨਾ ਆ ਗਿਆ ਖਾਧੀ ਪੀਤੀ 'ਚ ਵੀ 5000 ਏਕੜ ਦੇ ਵਿੱਚ ਬਾਹਰ ਤੋਂ ਬੰਦੇ ਆ ਕੇ ਰੱਖਣੇ ਇਹਨਾਂ ਨੇ। ਕੋਈ ਪੰਜਾਬੀਆਂ ਕੋਲ ਤਾਂ ਮਕਾਨ ਹੈਗੇ ਉਰੇ, 20-20 ਸਾਲ ਹੋ ਗਏ ਕਲੋਨੀਆਂ ਕੱਟੀਆਂ ਨੂੰ, ਹਾਲੇ ਤੱਕ ਸਾਡੀਆਂ ਉਹੀ ਨਹੀਂ ਭਰੀਆਂ। ਜੇ ਸਨ ਸਿਟੀ ਦੇਖੋ, 2000 ਸੰਨ ਚ ਕੱਟ ਹੋਈ ਵੀ, 2025 ਹੋ ਗਿਆ, ਅੱਧ ਤੋਂ ਜ਼ਿਆਦਾ ਖਾਲੀ ਪਈ ਆ। ਗੋਬਿੰਦ ਵੈਲੀ ਸਾਰੀ ਖਾਲੀ ਪਈ ਆ, ਮਾਡਲ ਟਾਊਨ ਪਿਆ। ਜਿਹੜੇ ਬੰਦੇ ਨੇ ਰਿਹਾਇਸ਼ ਲਈ 15,000 ਰੁਪਏ ਗਜ ਉੱਤੇ ਪਿਆ, 30,000 ਰੁਪਏ ਗਜ ਨੂੰ ਕਿਹਨੇ ਆਣਾ ਜੀ? ਜਦ ਸਰਕਾਰ ਆਈ ਸੀ ਨਾ ਜੀ 2019 ਦੇ ਵਿੱਚ ਹੜ੍ਹ ਆਇਆ ਸੀਗਾ, ਸਾਡੇ ਹਾਲੇ ਤੱਕ ਤਾਂ ਰੋਡ ਨਹੀਂ ਬਣੇ। ਸਾਡਾ ਰੋਪੜ ਸ਼ਹਿਰ ਜਾਂ ਆਲੇ ਦੁਆਲੇ ਦੇ ਪਿੰਡ ਪਾਣੀ ਦੀ ਜਿਹੜੇ ਬਰਸਾਤੀ ਪਾਣੀ ਆ ਉਹਦੇ 'ਚ ਡੁੱਬ ਡੁੱਬ ਮਰਦੇ ਬੰਦੇ, ਕਿਸੇ ਦਾ ਮਕਾਨ ਗਿਰ ਜਾਂਦਾ। ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਖਜ਼ਾਨੇ ਖਾਲੀ ਆ। 3 ਸਾਲ ਤੋਂ 14 ਕਰੋੜ ਰੁਪਏ ਦੇ ਨਾਲ ਇਹਨਾਂ ਨਿਕਾਸੀ ਨਹੀਂ ਕਰ ਹੋਈ। ਇਹ ਰੰਗਲਾ ਪੰਜਾਬ ਕਿੱਥੋਂ ਤੋਂ ਬਣਾ ਦੂਗੇ? 200 ਕਿੱਲਾ ਕਹਿ ਰਹੇ ਅਕਵਾਇਰ ਕਰਕੇ ਦੇਣਾ, ਦੇਣਾ ਕਿਹਦੇ ਰਾਹੀਂ ਹੈ? ਕਰਜ਼ੇ ਤਾਂ ਸਰਕਾਰ ਆਪ ਚੱਕੀ ਜਾਂਦੀ ਆ।
ਇਹ ਜਿਹੜਾ ਇਕੱਠਾ ਬਾਈ, ਇਹ ਨਿਰੋਲ ਪਿੰਡਾਂ ਦੇ ਲੋਕਾਂ ਦਾ ਇਕੱਠ, ਇਹ ਤਾਂ ਨਹੀਂ ਕਿਸੇ ਰਾਜਨੀਤਿਕ ਪਾਰਟੀਆਂ ਦੇ?
ਬਿਲਕੁਲ ਜੀ, ਇਹ ਸਾਡੇ 'ਚ ਕੋਈ ਰਾਜਨੀਤੀ ਪਾਰਟੀ ਨਾਲ ਸੰਬੰਧ ਹੀ ਨਹੀਂ ਰੱਖਦਾ ਜੀ। ਵੋਟ ਹਰੇਕ ਪਾਉਂਦਾ, ਅਧਿਕਾਰ ਹਰੇਕ ਦਾ, ਜਿੱਥੇ ਮਰਜ਼ੀ ਪਾਓ, ਕੋਈ ਉਰੇ ਤੋਂ ਹੱਕ 'ਚ ਨਹੀਂ ਖੜਾ ਵੀ ਫਲਾਣੇ ਨੂੰ ਪਾਓ ਜਾਂ ਇਹਦਾ। ਪਰ ਅਸੀਂ ਵਿਰੋਧ ਤਾਂ ਜਿਹੜਾ ਕੁਰਸੀ ਤੇ ਬਿਠਾਇਆ ਉਹਦਾ ਕਰਾਂਗੇ।
ਜਿਹੜਾ ਅਸੀਂ ਚੁਣ ਕੇ ਲਿਆਂਦਾ ਬੰਦਾ, ਵਿਰੋਧ ਉਹਦੇ ਰਾਹੀਂ ਕਰਾਂਗੇ ਨਾ। ਜਦੋਂ ਸਾਡੀ ਗੱਲ ਹੀ ਨਹੀਂ ਸੁਣ ਰਿਹਾ, ਮਤੇ ਪਾ ਚੁੱਕੇ ਆ, ਵਿਰੋਧ ਅਸੀਂ ਡੇਲੀ ਦਰਜ ਕਰਾ ਰਹੇ ਆ, ਉਹਨਾਂ ਨੂੰ ਇਹ ਨਹੀਂ ਪਤਾ। ਹੁਣ ਮੈਂ ਤੁਹਾਡੇ ਘਰ ਜਾਵਾਂ, ਤੁਹਾਨੂੰ ਕਹਾਂ ਤੂੰ ਆਹ ਚੀਜ਼ ਲੈ ਲੈ ਯਾਰ, ਬਹੁਤ ਵਧੀਆ ਬਹੁਤ ਵਧੀਆ, ਤੁਸੀਂ ਲੈ ਲਓਗੇ? ਜਾਂ ਸਾਨੂੰ ਚੀਜ਼ ਨਹੀਂ ਮਨਜ਼ੂਰ। ਅਸੀਂ ਦੇਖੋ ਖੇਤੀ ਕਰਨ ਵਾਲੇ ਬੰਦੇ ਆ, ਕੋਈ ਕਿੱਲੇ 'ਚ ਕੋਈ ਅੱਧੇ ਕਿੱਲੇ 'ਚ ਖੁਸ਼ ਹੈ। ਡੇਲੀ ਦੀ ਇਨਕਮ ਸਾਡੀ ਚਾਹੇ 200 ਚਾਹੇ 500 ਸੀ, ਖੁਸ਼ ਹੈ। ਅਸੀਂ 30,000 ਰੁਪਏ ਸਾਲ ਦਾ, 50,000 ਰੁਪਏ ਸਾਲ ਦਾ ਅਸੀਂ ਨਹੀਂ ਦੇਖਣਾ। ਇਹਨਾਂ ਦੇ ਤਾਂ ਜੀ 3 ਸਾਲਾਂ ਤੋਂ ਪਾਣੀ ਨਹੀਂ ਕੱਢਿਆ ਗਿਆ। ਇਹ 200 ਕਿੱਲਾ ਕਹਿੰਦੇ ਐਕਵਾਇਰ ਕਰਕੇ ਅਸੀਂ 3 ਸਾਲਾਂ 'ਚ 30,000 ਰੁਪਏ ਗਜ, ਉਹ 15,000 ਰੁਪਏ ਗਜ ਤਾਂ ਤੁਹਾਤੋਂ ਵਿਕ ਨਹੀਂ ਰਹੀ ਉਰੇ। 30,000 ਰੁਪਏ ਗਜ ਲੈਣੀ ਕਿਹਨੇ ਆ? 1000 ਗਜ ਕੋਈ ਅਸਮਾਨ ਤੋਂ ਆਉਣਾ? ਜਾਂ ਤਾਂ ਇਹਨਾਂ ਨੇ ਜੀ ਇਹ ਬੰਗਲਾਦੇਸ਼ ਤੋਂ ਬੰਦੇ ਲਿਆਣੇ ਹੋਣੇ ਆ ਵੀ ਉਹਨਾਂ ਨੂੰ ਰਿਹਾਇਸ਼ ਕਰਕੇ ਉਰੇ ਫਲੈਟ ਫਲੂਟ ਬਣਾ ਕੇ ਦੇਣੇ ਆ। ਇਹੀ ਹੋ ਸਕਦਾ ਕਿ ਉਰੇ ਜਿੰਨੇ ਵੀ ਖੜੇ ਸਾਰਿਆਂ ਕੋਲ ਆਪਣੇ ਮਕਾਨ ਹੈ, ਆਪਣੇ ਲੈ ਲੈ ਕੇ ਬਣਾਏ, ਕੋਈ ਜ਼ਮੀਨਾਂ 'ਚ ਬਣਾਏ, ਕੋਈ ਪਿੰਡਾਂ 'ਚ ਬਣਾਏ ਆ। ਸਾਨੂੰ ਇਹ ਜ਼ਮੀਨ ਅਸੀਂ ਦੇਣੀ ਹੋਣੀ ਹੈ ਜੀ।
ਤੁਹਾਨੂੰ ਕੀ ਲੱਗਦਾ ਸਰਦਾਰ ਸਾਹਿਬ?
ਇੱਧਰ ਇੱਧਰ।
ਤੁਸੀਂ ਦੱਸੋ ਜੀ, ਤੁਹਾਨੂੰ ਕੀ ਲੱਗਦਾ?
ਨਹੀਂ ਦੇਖੋ, ਇਹ ਉਜਾੜਾ ਕਰਦੇ ਆ ਜੀ, ਇਹਦਾ ਉਜਾੜ ਦੇਣਗੇ ਸਾਨੂੰ ਤਾਂ ਇਹ ਹਿਸਾਬ ਨਾਲ ਅਸੀਂ ਜਾਊਂਗੇ ਕਿੱਥੇ ਫਿਰ? ਜਾਂ ਜ਼ਮੀਨ ਹੀ ਨਹੀਂ ਰਹਿਣੀ। ਜੱਟ ਨੂੰ ਤਾਂ ਜ਼ਮੀਨ ਤੱਕ ਮਤਲਬ ਆ। ਅਸੀਂ ਆਪਣੀ ਖੇਤੀ ਕਰਦੇ ਹਾਂ, ਅਸੀਂ ਦੁੱਧ ਮੁੱਲ ਮੁੱਲ ਲਵਾਂਗੇ, ਦਾਣੇ ਕਿੱਥੇ ਦੇ ਮੁੱਲ ਲਵਾਂਗੇ? ਇਹ ਤਾਂ ਸਾਨੂੰ ਉਜਾੜਨ ਪਰ ਆਏ ਹੋਏ ਨੇ। ਅਸੀਂ ਜ਼ਮੀਨ ਕਿਸੇ ਕੀਮਤ ਤੇ ਇਹਨਾਂ ਨੂੰ ਇੱਕ ਇੰਚ ਨਹੀਂ ਦੇਣੀ, ਬਿਲਕੁਲ ਨਹੀਂ ਦੇਣੀ ਨਾ। ਸਾਨੂੰ ਇਹਦੇ ਲੱਖਾਂ ਦੀ ਲੋੜ ਨਹੀਂ ਹੈਗੀ, ਅਸੀਂ ਖੁਦ ਕਮਾਉਂਦੇ ਹਾਂ। ਸਾਡੇ ਜਿਹੜੀ ਅੱਗੇ ਵਾਲੀ ਉਹ ਪੀੜ੍ਹੀ ਉਹ ਕਿਆ ਖਾਊਗੀ ਫਿਰ? ਜਦੋਂ ਸਾਨੂੰ ਬਾਹਰ ਦੀ ਜ਼ਮੀਨ ਪਈ ਹੋਈ ਹੈ, ਇਹਨਾਂ ਨੇ ਦਿੱਤੀ ਜ਼ਮੀਨ ਸਾਨੂੰ? ਸਾਡੇ ਬਜ਼ੁਰਗਾਂ ਨੇ ਆਬਾਦ ਕਰੀ ਆ। ਪਹਿਲਾਂ ਖੂਹ ਲਾਏ, ਖੂਹਾਂ 'ਚ ਪਾਣੀ ਮੁੱਕ ਜਾਂਦਾ ਸੀ, ਫਿਰ ਇੰਜਣ ਆਏ, ਮੋਟਰਾਂ ਤਾਂ ਬਹੁਤ ਬਾਅਦ ਚ ਆਈਆਂ ਨੇ। ਤਿੰਨ ਚੌਥੀ ਪੁਸ਼ਤ ਆ ਇਹ, ਹੁਣ ਜ਼ਮੀਨ ਚੱਲਣ ਲੱਗੀ ਆ। ਹੁਣ ਆ ਕੇ ਐਕਵਾਇਰ ਦੀ ਉਹ ਕਰ ਲਈ ਹੈ। ਕਿਸੇ ਨੂੰ ਪੁੱਛਿਆ ਨੰਬਰ ਮੈਂਸ਼ਨ ਕਰਨ ਲੱਗੇ ਇਹਨਾਂ ਨੇ ਵੀ ਅਸੀਂ ਤੁਹਾਡੇ ਨੰਬਰ ਪਾਉਣ ਲੱਗੇ ਆ? ਸਹਿਮਤੀ ਲੈਣੀ ਪੈਂਦੀ ਜਦੋਂ ਨੰਬਰ ਪਾਉਂਦੇ ਕਿਸੇ ਦੀ। ਤਹਿਸੀਲਦਾਰ ਪੁੱਛਦਾ ਨਹੀਂ ਵੀ ਮੈਂ ਰਜਿਸਟਰੀ ਕਰਨੀ ਭਾਈ, ਤੁਹਾਡੇ ਨੰਬਰ ਕਿਹਦੇ ਆ ਇਹ? ਪੁੱਛਦਾ ਵੀ ਤੁਸੀਂ ਵੇਚਦੇ ਆ ਇਹਨੂੰ?
ਤੁਸੀਂ ਗੁਹਾਰ ਲਾਈ ਕੋਈ ਜਾ ਕੇ ਉੱਥੇ?
ਅਸੀਂ ਗੁਹਾਰ ਕਿਨੇ, ਸਾਡੀ ਸੁਣਦਾ ਕੌਣ ਹੈ ਜੀ? ਜ਼ਿਮੀਂਦਾਰਾਂ ਦੀ ਕੌਣ ਸੁਣਦਾ? ਇਹ ਤਾਂ ਧੱਕਾ ਧੱਕਾ ਕਰਦੇ ਆ ਜੀ।
ਸਰਕਾਰ ਕਹਿੰਦੀ ਅਸੀਂ ਧੱਕਾ ਕਰਦੇ ਨਹੀਂ ਜੀ।
ਨਹੀਂ, ਅਸੀਂ ਜਦ ਹੁਣ ਤੁਸੀਂ ਐਂ ਦੱਸੋ ਜੀ, 5000 ਗਜ ਉਹ ਲੈ ਕੇ ਤੁਹਾਨੂੰ ਉਹ ਕਿੰਨਾ 1200 ਗਜ ਦਿੰਨੇ ਆ, ਅਸੀਂ ਸਦਾਈਆਂ ਤੋਂ 5000 ਗਜ ਉਹ ਦਊਂਗੇ? ਕੌਣ ਦੇ ਦੂਗਾ? ਕੋਈ ਆਪਣੀ ਕੋਠੀ ਦਾ ਚੌਥਾ ਪੰਜਵਾਂ ਹਿੱਸਾ ਦੇ ਕੇ ਦੇਖੇ ਸਾਨੂੰ ਕੋਈ। ਕੋਈ ਕਿਸੇ ਨੂੰ 12 ਖਾ ਜੂਗਾ? ਤੁਸੀਂ ਆਪੇ ਸਮਝਦਾਰ ਆ। ਇਹਦਾ ਠੱਗੀ ਲਾਉਂਦੇ ਆ ਜੀ, ਇਹ ਨਹੀਂ ਸਾਨੂੰ ਨਹੀਂ ਮਨਜ਼ੂਰ ਹੈ ਜੀ।
ਤਾਂ ਬਿਲਕੁਲ ਇੱਕ ਪਾਸੇ ਸਰਕਾਰ ਆਪਣੇ ਲੈਂਡ ਪੂਲਿੰਗ ਜਿਹੜੀ ਸਕੀਮ ਆ ਉਹਦੇ ਸਿਫਤਾਂ ਕਰਦੀ ਆ ਕਿ ਇਹ ਬਹੁਤ ਚੰਗੀ ਨੀਤੀ ਆ, ਬਹੁਤ ਚੰਗੀ ਸਕੀਮ ਆ, ਇਹਦੇ ਨਾਲ ਪੰਜਾਬ ਦੇ ਲੋਕ ਆਬਾਦ ਹੋਣਗੇ, ਇਹਦੇ ਨਾਲ ਪੰਜਾਬ ਦੇ ਲੋਕਾਂ ਕੋਲ ਜੀਵਨ ਪੱਧਰ ਉੱਚਾ ਕਰਨ ਦੇ ਲਈ ਪੈਸਾ ਆ ਜਾਊਗਾ, ਹੋ ਸਕਦਾ ਇੱਥੋਂ ਪੈਸਾ ਕਮਾ ਕੇ ਹੋਰ ਜ਼ਮੀਨ ਲੋਕ ਖਰੀਦ ਸਕਦੇ। ਬਹੁਤ ਸਾਰੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਨੇ ਫਾਇਦੇ ਗਿਣਾਏ ਆ, ਪਰ ਉਹ ਸਵਾਲ ਜਦੋਂ ਲੋਕਾਂ ਨੂੰ ਕੀਤੇ ਗਏ ਤਾਂ ਲੋਕ ਕੀ ਕਹਿੰਦੇ ਆ, ਲੋਕਾਂ ਦਾ ਜਵਾਬ ਕੀ ਆ, ਲੋਕਾਂ ਦੀ ਰਾਏ ਕੀ ਆ, ਉਹ ਤੁਸੀਂ ਸੁਣ ਹੀ ਲਈ ਆ। ਹੋਰ ਕਹਿਣ ਨੂੰ ਕੁਝ ਬਚਦਾ ਹੈ ਪਿੱਛੇ ਹੁਣ ਇਸ ਗੱਲ ਦੇ ਬਾਅਦ?
ਬਚਦਾ ਇਹੀ ਆ, ਕਈ ਵਾਰ ਕਹਿੰਦੇ ਆ ਚੈਨਲਾਂ ਪਰ ਇਹ ਜ਼ਿਮੀਂਦਾਰ ਨਹੀਂ ਹੈਗੇ।
ਤੁਸੀਂ ਆਪਣੇ ਕੋਲ ਕੋਈ ਮਸ਼ੀਨ ਲਿਆਏ ਕਰੋ, ਸਾਡੇ ਇੱਥੇ ਢਿੱਡ ਪਰ ਲਾਤੀ, ਪਿੱਛੇ ਤੇ ਲਾਤੀ, ਪਤਾ ਲੱਗ ਜੂ ਇਹ ਧਾਨਾਂ ਦੇ ਕੱਦੂ 'ਚ ਟਰੈਕਟਰ ਚਲਾਉਂਦਾ ਤਾਂ ਕਿੰਨੇ ਕਿੰਨੇ ਪਾਣੀ 'ਚ ਫਿਰਦਾ ਤਾਂ।
ਤੇ ਤੁਸੀਂ ਕਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਕਿ ਮੈਂ ਇੰਜਣ ਤੇ ਪਟੇ ਨੂੰ ਬਰੋਜਾ ਵੀ ਲਾਉਂਦਾ ਰਿਹਾ, ਮੈਂ ਮੇਰੇ ਖਾਲ ਤੇ ਡਿਊਟੀ ਵੀ ਰਹੀ, ਉਹ ਸਾਰੀਆਂ ਗੱਲਾਂ ਗਿਣਾਉਂਦੇ ਆ। ਤੁਸੀਂ ਕਰਦੇ ਰਹੇ ਇਹ ਗੱਲਾਂ ਸਾਰੀਆਂ, ਤਾਂ ਹੀ ਪਤਾ ਲੱਗਦਾ, ਇਹਨਾਂ ਗੱਲਾਂ ਤੋਂ ਪਤਾ ਲੱਗਦਾ ਨਾ ਵੀ ਬੰਦਾ ਕਿਸਾਨ ਆ। ਉਹ ਕਹਿੰਦੇ ਇਹਨਾਂ ਨੂੰ, ਉਹ ਕਹਿੰਦੇ ਲੀਡਰਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਫਸਲ ਬੀਜੀ ਦੀ ਕਿੱਦਾਂ ਹੈ, ਫਸਲ ਦੇ ਵਿੱਚ ਕਰਨਾ ਕੀ ਪੈਂਦਾ।
ਅਸੀਂ ਕਿਸਾਨ ਹੈ ਜੀ।
ਉਹ ਕਹਿੰਦੇ ਮੈਨੂੰ ਪਤਾ, ਮੈਂ ਕਰਿਆ ਹੋਇਆ। ਤੁਸੀਂ ਦੱਸੋ।
ਸਾਡੇ ਟਰੈਕਟਰਾਂ ਦੇ ਚੱਕੇ ਵੀ ਕੱਦੂ ਕਰਦਿਆਂ ਦੇ ਵਿੱਚ ਖੁੱਲ ਜਾਂਦੇ ਆ, ਅਸੀਂ ਕਿਸਾਨ ਨਹੀਂ ਹੈਗੇ? ਹੁਣ ਆ ਜ਼ਮੀਨ ਦੀਆਂ ਉਰੇ ਗੱਲਾਂ ਕਰੀ ਜਾਂਦੇ, ਉਰੇ ਤਾਂ ਦਿੱਤਾ 40-50 ਲੱਖ ਕਿੱਲੇ ਦਾ, ਜਿਹੜੀ ਸੜਕ ਬਣ ਗਈ, ਚਲੋ ਇਹਦੇ ਲਾਗ 7-7 ਕਰੋੜ ਦੀ ਜ਼ਮੀਨ ਵਿਕੀ ਹੈ, 9-9 ਕਰੋੜ ਦੀ ਵਿਕੀ ਹੈ। ਪਹਿਲਾਂ ਤਾਂ ਇਹ ਕਾਨੂੰਨ ਠੀਕ ਤਾਂ, ਇਹ ਤਾਂ ਹੁਣ ਸਾਨੂੰ ਦੇਣੇ ਹੀ ਕੱਖ ਨਹੀਂ ਚਾਹੁੰਦੇ, ਇਹ ਤਾਂ ਫਰੀ ਭਾਲਦੇ ਆ, ਇਹ ਤਾਂ ਭਿਖਾਰੀ ਬਣਾਉਣਾ ਚਾਹੁੰਦੇ ਆ। ਇਹ ਸਰਕਾਰ ਨੇ ਸਾਨੂੰ ਜ਼ਮੀਨਾਂ ਦਿੱਤੀਆਂ।
ਜਿਹੜੇ ਲੋਕ ਫਿਰ ਵਾਹ ਵਾਹ ਕਰ ਰਹੇ ਆ ਵੀ ਇਹ ਤਾਂ ਬਹੁਤ ਵਧੀਆ ਨੀਤੀ ਆ, ਉਹਨਾਂ ਨੂੰ ਫਿਰ ਕੀ ਕਹੋਗੇ?
ਉਹ ਕਾਲੀਆਂ ਭੇਡਾਂ
ਉਹਨਾਂ ਦੀ ਆਪਣੀ ਜ਼ਮੀਨ ਹੀ ਨਹੀਂ ਜੀ।
ਉਹ ਕਾਲੀਆਂ ਭੇਡਾਂ ਆ, ਵਾਹਵਾ ਕਰੂਗਾ ਉਹਦਾ ਮਰਲਾ ਨਿਕਲਣਾ ਹੀ ਨਹੀਂ ਉਰੇ। ਉਹ ਉਈਓ ਬਾ ਖੜ ਕੇ ਕਹਿ ਦਿੰਦੇ ਆ, ਜਿੱਕਣ ਤੁਸੀਂ ਕਹਿੰਦੇ ਬਨੌਟੀ ਕਿਸਾਨ ਹੈ, ਅਸੀਂ ਬਨੌਟੀ ਕਿਸਾਨ ਨਹੀਂ ਹੈ, ਅਸੀਂ ਤਾਂ ਜ਼ਿਮੀਂਦਾਰ ਆ। 5-5 7-7 ਪੁਸ਼ਤਾਂ ਦੇ ਸਾਡਾ ਰਿਕਾਰਡ ਪੜ੍ਹ ਲਓ, ਆਧਾਰ ਕਾਰਡ ਪੜ੍ਹ ਲਓ, ਸਾਡੇ ਬੈਂਕਾਂ 'ਚ ਲਿਮਟਾਂ ਪਰ ਦੇਖ ਲਓ। ਅਸੀਂ ਕਿਸਾਨ ਆ, ਅਸੀਂ ਅਸਲੀ ਕਿਸਾਨ ਆ, ਤਾਂ ਅਸੀਂ ਤੁਹਾਨੂੰ ਦੁੱਖ ਅਸਲੀ ਦੱਸਦੇ। ਹੁਣ ਇੱਕ ਕਿੱਲਾ ਜ਼ਮੀਨ ਦਾ ਪੰਜ ਟੱਬਰ ਪਲਦੇ ਆ ਆਪਣੇ, ਉਹ ਫਿਰ ਕਿਤੇ ਮੈਸਾਂ ਰੱਖੀਆਂ ਮੈਂ, ਕਿਤੇ ਤੂੜੀ ਰੱਖੀ ਵੀ, ਕਿਤੇ ਕੁਛ ਰੱਖਿਆ ਵਾ। ਅਸੀਂ ਉਨੇ ਕੁ ਜਗ੍ਹਾ 'ਚ ਗੁਜ਼ਾਰਾ ਕਰੂੰਗੇ ਕਿੱਕਣਾ? ਅਸੀਂ ਤਾਂ ਮਹਾਰਾਜ ਬਿਲਕੁਲ ਜ਼ਮੀਨ ਨਹੀਂ ਦੇਣੀ। ਸਰਕਾਰ ਨੂੰ ਕਹਿਣਾ ਵੀ ਇਹਦਾ ਕਾਨੂੰਨ ਆਪਣਾ ਰੱਦ ਕਰ ਦੇ। ਉਹਦੇ ਬਾਅਦ ਤੁਸੀਂ ਜੇ ਤੁਹਾਤੇ ਪੰਜਾਬ 'ਚ ਨਹੀਂ ਰਹੇ ਹੁੰਦਾ, ਤੁਸੀਂ ਦਿੱਲੀ ਤੇ ਪਹਿਲਾਂ ਆਉਂਦੀ ਵਾਰ ਨੂੰ ਦਿੱਲੀ ਉਹ ਚਲੇ ਜਾਓ, ਸਾਨੂੰ ਤੁਹਾਡੀ ਬਿਲਕੁਲ ਲੋੜ ਨਹੀਂ ਹੈ।
ਸਤਨਾਮ ਜੀ, ਮੇਨ ਤਾਂ ਇਹਨਾਂ ਨੂੰ ਇਹ ਆ ਵੀ ਇੱਕ ਇਹ ਕੰਪੀਟੀਸ਼ਨ 'ਚ ਹੋ ਗਏ ਆ ਵੀ ਮੇਰੇ ਸਹੁਰਾ ਪਰਿਵਾਰ ਦੇ, ਮਤਲਬ ਉਹ ਕਹਿੰਦੇ ਵੀ 5000 ਏਕੜ ਉਹਨਾਂ ਦੀ ਕਲੋਨੀਆਂ ਚਾਹੀਦੀ ਹੈ, ਸਾਡੇ ਉਰੇ 25,000 ਹੈ। ਠੀਕ ਹੈ ਜੀ, ਉਹਨਾਂ ਨਾਲ ਕੰਪੈਰੀਜ਼ਨ ਕਰ ਲਾਂਗੇ। ਉਹਨਾਂ ਦੀ ਪਹਿਲਾਂ ਇਹ ਦੇਖੋ ਵੀ ਖੇਤੀ ਕਿੰਨੀ ਆ, ਉਹਨਾਂ ਨੂੰ ਸਹੂਲਤ ਕਿੰਨੀ ਹੈ। ਸਾਨੂੰ ਤਾਂ ਉਰੇ ਡੁਬੋਣ ਵਾਸਤੇ ਸਾਰੇ ਜਿੰਨੇ ਹੜ੍ਹ ਆਏ ਆ, ਕੋਈ 1 ਰੁਪਿਆ ਵੀ ਦਿੱਤਾ ਉਹਨਾਂ ਕੋਲ ਹੈ ਕੋਈ ਲਿਸਟ? ਜਿਹੜੇ ਪਿੱਛੇ 19 ਚ ਹੜ੍ਹ ਆਏ ਆ, ਮੁਰਗੀਆਂ ਦੇ ਛੱਡੋ ਜੀ, ਇਹ ਤਾਂ ਜਿਹੜੇ ਪਾਣੀ ਨਾਲ ਡੁੱਬੇ ਆ ਜਾਂ ਕੁਛ, ਕੋਈ ਮੁਆਵਜ਼ਾ ਕੋਈ ਕਾਗਜ਼ਾਂ 'ਚ ਵੀ ਨਹੀਂ ਆਇਆ।
ਮੁਰਗੀਆਂ ਦੇ ਮੁਆਵਜ਼ੇ ਮਿਲੇ ਨਹੀਂ।
ਇੱਥੇ ਕੋਈ ਇੰਨੇ ਬੰਦੇ ਖੜੇ ਜੀ, ਪਿੰਡਾਂ 'ਚ ਸਰਵੇ ਕਰੋ, ਕਿਸੇ ਨੂੰ 10 ਰੁਪਏ ਵੀ ਦਿੱਤੇ ਹੋਣ ਮੁਰਗੀ ਦੇ ਮੁਆਵਜ਼ੇ? ਦੂਰ ਤੋਂ ਵਿਚਾਰੀਆਂ ਲੇਡੀਜ਼ ਨੂੰ ਕਹਤਾ, ਚਲੋ ਅਸੀਂ ਨਹੀਂ ਕਹਿੰਦੇ 1000 ਰੁਪਏ ਦੇਵਾਂਗੇ, ਆ ਗਿਆ ਕਿਸੇ ਦਾ? ਇਹ ਤਾਂ ਮੋਦੀ ਸਰਕਾਰ ਵਾਂਗ ਵੀ 15 ਲੱਖ ਆਤੇ ਚ ਆਊਗੇ, ਬਸ ਸੁਪਨਾ ਹੈ ਜੀ। ਅਬ ਜਿਹੜੀ ਇਹ ਜ਼ਮੀਨ ਅਕਵਾਇਰ ਦੀ ਕਹਿ ਰਹੇ ਆ, 5000 ਲੈ ਕੇ 1200 ਏਕੜ ਦੇ ਦੇਣੀ ਹੈ। 1200 ਦੇ ਵਿੱਚ ਇਹਨਾਂ ਨੇ ਕਰਨਾ ਕਿਆ? ਖੇਤੀ ਉੱਥੇ ਨਹੀਂ ਕਰ ਹੋਣੀ, ਮੱਝਾਂ ਡੰਗਰ ਉੱਥੇ ਨਹੀਂ ਰੱਖਣ ਦੇ ਰਿਹਾ। ਐਡੀ ਬੜੀ ਪੌਸ਼ ਕਲੋਨੀ ਬਣਾਉਣੀ ਹੈ, ਪੌਸ਼ ਕਲੋਨੀ ਦੇ ਵਿੱਚ ਕੋਈ ਮੱਝਾਂ ਡੰਗਰ ਨਹੀਂ ਰੱਖਣ ਦਿੰਦਾ।
ਠੀਕ ਨਹੀਂ ਜੀ? ਇਹਨਾਂ ਨੇ ਕਰਨਾ ਕਿ ਉੱਥੇ 1000 ਗੱਜ 'ਚ ਇਹਨਾਂ ਕੋਲ ਪੈਸਾ ਬਚਣਾ? ਪੈਸਾ ਤਾਂ ਦੇਣਾ ਨਹੀਂ ਕਿਸੇ ਨੇ। ਹੁਣ ਜਿਹਦੇ ਕਿੱਲਾ ਵੀ ਨਹੀਂ ਹੈ, ਜਿਹਦੇ ਹੈ ਵਿਚਾਰੇ ਕੋਲ ਕਨਾਲ ਹੈ, ਉਹ ਘੱਟੋ ਘੱਟ ਦੁੱਧ ਤਾਂ ਵੇਚ ਲੈਂਦਾ, ਥੋੜੀ ਬਹੁਤੀ ਫਸਲ ਲਾ ਕੇ ਦੁੱਧ ਵੇਚ ਕੇ ਗੁਜ਼ਾਰਾ ਕਰ ਲੈਂਦਾ, ਆਪਣਾ ਟੱਬਰ ਪਾਲ ਲੈਂਦਾ।
ਉਹਨੂੰ 150 ਗਜ਼ ਦਾ ਪਲਾਟ ਦੇ ਦੇਣਾ ਜੀ ਫਿਰ।
ਉਹ ਭਾਜੀ, ਉਹ 150 ਗੱਜ ਚ ਕਰੂਗਾ ਕਿਆ? 150 ਗੱਜ ਚ ਪਾਥੀਆਂ ਰੱਖੂਗਾ? 150 ਗੱਜ ਹੈ ਕੀ ਹੈ ਆਪਣੇ ਲਈ?
ਸੋ ਬਿਲਕੁਲ ਇਹ ਦੁੱਖ ਆ ਤੇ ਦੁੱਖ ਇਹ ਕਹਿੰਦੇ ਸਾਡੇ ਢਿੱਡੋਂ ਆ ਭਾਈ। ਅਸੀਂ ਜੋ ਬੋਲ ਰਹੇ ਹਾਂ, ਅਸੀਂ ਦਿਲ ਚੋਂ ਬੋਲ ਰਹੇ ਹਾਂ। ਇਹ ਜੋ ਸਾਡੇ ਅੰਦਰੋਂ ਗੱਲਾਂ ਨਿਕਲ ਰਹੀਆਂ, ਇਹ ਅਸੀਂ ਦੁਖੀ ਹੋ ਕੇ ਕਹਿ ਰਹੇ ਹਾਂ। ਹੁਣ ਸਰਕਾਰ ਕਹਿੰਦੀ ਅਸੀਂ ਤੁਹਾਨੂੰ ਖੁਸ਼ ਕਰਨਾ ਚਾਹੁੰਦੇ ਹਾਂ, ਲੋਕ ਇਹ ਗੱਲ ਸੁਣ ਕੇ ਹੀ ਦੁਖੀ ਆ। ਇਹਦੇ ਵਿੱਚੋਂ ਤੁਸੀਂ ਕੀ ਸਮਝਦੇ ਹੋ ਕਿ ਸਰਕਾਰ ਲੋਕਾਂ ਦੇ ਉੱਤੇ ਆਪਣੀ ਗੱਲ ਥੋਪ ਰਹੀ ਆ ਜਾਂ ਲੋਕ ਸਮਝ ਨਹੀਂ ਪਾ ਰਹੇ? ਜਿਸ ਤਰ੍ਹਾਂ ਸਰਕਾਰ ਕਹਿੰਦੀ ਵੀ ਅਸੀਂ ਤਾਂ ਗੱਲ ਬਹੁਤ ਵਧੀਆ ਕੀਤੀ ਹੈ, ਲੋਕਾਂ ਨੂੰ ਸਮਝ ਨਹੀਂ ਆ ਰਹੀ। ਤੁਸੀਂ ਇਸ ਪੂਰੀ ਗੱਲਬਾਤ ਬਾਰੇ ਕੀ ਸੋਚਦੇ ਹੋ? ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਤੇ ਸਤਨਾਮ ਸਿੰਘ, punjabi lok channel.